ਜੋਤ ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਜੀ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਟੌਪ ਟੌਪ ਦੇ ਨਗੀਨੇ ਝੋਟੀਆਂ ਤੇ ਮੱਝਾਂ ਤੇ ਉਹਨਾਂ ਦੇ ਰੇਟ ਤੁਹਾਡੇ ਤੱਕ ਸ਼ੇਅਰ ਕਰਾਂਗੇ। ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਮੇਰਾ ਵੀਰ, ਤੇ ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀਆਂ ਮੱਝਾਂ ਆਈਆਂ ਹੋਈਆਂ ਨੇ ਇੱਥੇ, ਮੋਹਰਾ, ਨੀਲੀ ਰਾਵੀ ਤੇ। ਤੇ ਆਜੋ ਮੇਰਾ ਵੀਰ, ਆਪਾਂ ਅੱਗੇ ਲੈਂਦੇ ਹਾਂ ਇੱਕ ਮੱਝ ਬਾਰੇ ਜਾਣਕਾਰੀ ਤੇ ਬਾਈ ਕੋਲੋਂ ਪੁੱਛਦੇ ਹਾਂ ਕੀ ਰੇਟ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਹੈ ਵੀਰੇ?
ਠੀਕ ਹੈ ਭਾਜੀ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਭੁੰਡੀ ਹੈ ਜੀ।
ਕਿਹੜਾ ਪਿੰਡ ਹੈ ਜੀ?
ਮਹਿਦਵਾਣੀ,
ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ ਵੀਰੇ?
ਹੁਸ਼ਿਆਰਪੁਰ।
ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ?
ਆਪਾਂ ਤਿੰਨ ਨਗ ਲੈ ਕੇ ਆਏ ਜੀ।
ਹਾਂ, ਬਾਕੀ ਸੇਲ ਹੋ ਗਏ ਜੀ?
ਹਾਂਜੀ।
ਗਾਹਕ ਹੈ ਜੀ?
ਹਾਂਜੀ।
ਤੇ ਬਾਈ ਆ ਜਿਹੜੀ ਮੱਝ ਹੈ, ਕਿਹੜੇ ਸੂਏ ਸੂਣਾ ਨੇ ਜੀ?
ਇਹ ਦੂਏ ਸੂਏ ਸੂਣਾ ਜੀ।
ਠੀਕ ਹੈ ਬਾਈ, ਥੋੜੀ ਤੋਰ ਕੇ ਦਿਖਾਉਂਗੇ ਜੀ?
ਤੋਰ ਕੇ ਦਿਖਾ ਦਿੰਦਾ।
ਚੈੱਕ ਕਰੋ ਮੇਰਾ ਵੀਰ, ਬਾਈਆਂ ਕੋਲੇ ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਮੋਹਰਾ ਨਸਲ ਦੀ ਮੱਝ ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ, ਬਹੁਤ ਹੀ ਚੰਗੀ ਹੈ, ਟੌਪ ਕੁਆਲਿਟੀ ਦੀ ਹੈ ਬਾਈ ਜੀ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਇਹਦੇ ਬਾਰੇ। ਆ ਜਾਓ ਮੇਰਾ ਵੀਰ। ਬਾਈ, ਕਿੰਨੇ ਕੁ ਦਿਨ ਲੈ ਲੂ ਹਜੇ ਇਹ?
ਹਫ਼ਤਾ ਲੈ ਜੂ ਭਾਜੀ ਇਹ।
ਅੱਛਾ ਬਾਈ ਜੀ, ਕਿੰਨਾ ਕੁ ਦੁੱਧ ਕਰ ਜੂ ਇਸ ਵਾਰੀ ਇਹ?
ਭਾਜੀ, ਪਹਿਲੇ ਸੂਏ ਨੇ ਤੇਰਾਂ ਕਿਲੋ ਦੁੱਧ ਦਿੱਤਾ।
ਇਸ ਵਾਰੀ ਕਰ ਜੂ ਪੰਦਰਾਂ?
ਹਾਂਜੀ, ਇਸ ਵਾਰੀ ਪੰਦਰਾਂ ਕਿਲੋ ਗਾਰੰਟੀ ਨਾਲ।
ਠੀਕ ਹੈ। ਮੁੱਲ ਕਿੰਨਾ ਕਹਿੰਦੇ ਜੀ?
ਮੁੱਲ ਇਹਦਾ ਲੱਖ ਰੁਪਈਆ ਮੰਗਦੇ ਜੀ।
ਅੱਛਾ, ਬਹੁਤ ਜਾਇਜ਼ ਰੇਟ ਰੱਖਿਆ ਬਾਈ ਜੀ।
ਹਾਂਜੀ।
ਉਦਾਂ ਸੀਲ ਠੰਡੀ ਪੂਰੀ ਹੈ ਬਾਈ?
ਸੀਲ ਠੰਡੀ ਐਨ ਵਧੀਆ ਜੀ, ਜਿੱਦਾਂ ਮਰਜੀ ਘਰ ਤੇ ਰੱਖਣ ਵਾਲੀ ਮੱਝ ਹੈ।
ਠੀਕ ਹੈ ਬਾਈ। ਵਪਾਰ ਦਾ ਕੰਮ ਹੈ ਵੀਰ ਆਪਣਾ ਜੀ?
ਵਪਾਰ ਦਾ ਕੰਮ ਹੈ ਜੀ।
ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰ ਆਪਾਂ ਜੀ?
ਆਪਾਂ ਸਾਰੀਆਂ ਮੰਡੀਆਂ ਘੁੰਮਦੇ ਜਿਹੜੀਆਂ ਹੈਗੀਆਂ ਭਾਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣੇ?
ਅਠਾਸੀ ਨੌ ਇਕਤਾਲੀ ਜੀ, ਪੱਚੀ ਤਿੰਨ ਪੰਤਾਲੀ ਜੀ।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਅਠਾਸੀ ਨੌ ਇਕਤਾਲੀ, ਪੱਚੀ ਤਿੰਨ ਪੰਤਾਲੀ।
ਹਾਂਜੀ। ਠੀਕ ਹੈ। ਪਿੰਡ ਕਿਹੜਾ ਦੱਸਿਆ ਸੀਗਾ ਵੀਰੇ ਆਪਣਾ?
ਮਹਿਦਵਾਣੀ ਜੀ, ਹੁਸ਼ਿਆਰਪੁਰ।
ਠੀਕ ਹੈ, ਜ਼ਿਲ੍ਹਾ ਕਿਹੜਾ ਹੈ? ਠੀਕ ਹੈ ਜੀ। ਫਿਰ ਘਰੇ ਪਸ਼ੂ ਹੁੰਦੇ ਬਾਈ ਜੀ ਆਪਣੇ?
ਹਾਂਜੀ।
ਠੀਕ ਹੈ ਬਾਈ ਜੀ, ਤੁਹਾਨੂੰ ਮਤਲਬ ਫੋਨ ਕਰਕੇ ਆ ਸਕਦਾ ਬੰਦਾ ਜੀ?
ਹਾਂਜੀ, ਆ ਸਕਦਾ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਸਤਿ ਸ੍ਰੀ ਅਕਾਲ ਜੀ।
ਬਹੁਤ ਟੌਪ ਕੁਆਲਿਟੀ ਦੀ ਮੱਝ ਸੀਗੀ ਬਾਈ ਕੋਲੇ ਤੇ ਬਾਈ ਦਾ ਨੰਬਰ ਸ਼ੇਅਰ ਕਰਤਾ ਤੁਹਾਡੇ ਨਾਲ ਜੀ, ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਚੰਗੇ ਪਸ਼ੂ ਨੇ ਬਾਈ ਕੋਲੇ ਜੀ, ਬਹੁਤ ਹੀ ਟੌਪ ਕੁਆਲਿਟੀ ਦੇ। ਆਜੋ ਮੇਰਾ ਵੀਰ, ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹੋਰ ਟੌਪ ਦੀਆਂ ਮੱਝਾਂ ਤੇ ਉਹਨਾਂ ਦੇ ਰੇਟ ਤੁਹਾਡੇ ਤੱਕ ਸ਼ੇਅਰ ਕਰਾਂਗੇ। ਤੇ ਬਾਈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ। ਆਜੋ ਮੇਰਾ ਵੀਰ, ਅੱਗੇ ਆਪਾਂ ਦਿਖਾਉਂਦੇ ਤੁਹਾਨੂੰ ਰੇਟ ਸੀ ਟੌਪ ਕੁਆਲਿਟੀ ਦੀ ਬਾਈ ਮੀਣੀ ਬੂਰੀ, ਤੇ ਇਹਦੇ ਬਾਰੇ ਲਵਾਂਗੇ ਆਪਾਂ ਬਾਈਆਂ ਕੋਲੋਂ ਜਾਣਕਾਰੀ। ਚੈੱਕ ਕਰੋ ਬਾਈ ਜੀ, ਸਿੰਗਾਂ ਤੋਂ ਬਿਨਾਂ ਜੀ, ਤੇ ਬਹੁਤ ਹੀ ਜ਼ਿਆਦਾ ਚੰਗੀ ਹੈ ਜੀ ਮੱਝ। ਇਹਦੀ ਪੂਰੀ ਜਾਣਕਾਰੀ ਤੁਹਾਡੇ ਤੱਕ ਸ਼ੇਅਰ ਕਰਾਂਗੇ। ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਜ਼ਿਆਦਾ ਚੰਗੀ ਹੈ ਬਾਈ ਜੀ। ਅਟਰ ਕੁਆਲਿਟੀ ਬਹੁਤ ਚੰਗਾ ਜਾਨਵਰ ਹੈ ਬਾਈ ਜੀ। ਫੁੱਲ ਜਾਣਕਾਰੀ ਲਵਾਂਗੇ। ਬਾਈ, ਕਿਹੜੇ ਵਿਆਂਤ ਦਾ ਇਹ?
ਇਹ ਦੂਜੇ ਹੈ ਜੀ।
ਅੱਛਾ ਜੀ, दूध कितना नीचे?
ਦੋ ਹਜ਼ਾਰ ਅਠਾਰਾਂ ਕਿਲੋ।
ठीक है जी, कितना मूल्य रखा है इसका भाई?
ਹਾਂ, ਮੁੱਲ ਉਹ ਬਈ ਬੱਠੇ ਆਪਣੇ।
ठीक है भाई, थोड़ा बहुत मानतान हो जाएगा।
ਮਾਨਤਨ ਹਾਂ, ਜੇ ਲੈਣ ਵਾਲੇ ਬੰਦੇ ਹੁਣ ਮਾਨਤਨ ਹੋ ਜਾਏ।
ਠੀਕ ਹੈ ਬਾਈ, ਬਹੁਤ ਹੀ ਚੰਗੀ ਝੋਟੀ ਬਾਈ ਜੀ, ਟੌਪ ਕੁਆਲਿਟੀ ਦੀ ਹੈ ਬਾਈ ਜੀ, ਤੇ ਚੰਗਾ ਪਸ਼ੂ ਬਾਈ ਜੀ। ਦੁੱਧ ਅਠਾਰਾਂ ਲੀਟਰ ਬਾਈ ਜੀ? ਠੀਕ ਹੈ ਬਾਈ ਜੀ।
ਬਾਕੀ ਥਣਾਂ 'ਚ ਪ੍ਰੋਪਰ ਗੈਪ ਹੈ ਬਾਈ ਜੀ, ਸਭ ਤੋਂ ਵੱਡੀ ਗੱਲ ਹੈ ਕੁਆਲਿਟੀ ਦੀ ਬਾਈ। ਮੁਰ੍ਹਾ ਨਸਲ ਦੀ ਮੱਝ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਵੀਰੇ?
ਠੀਕ ਹੈ ਬਾਈ, ਵਧੀਆ।
ਕਿਹੜਾ ਇਲਾਕਾ ਵੀਰੇ ਆਪਣਾ ਜੀ?
ਮੋਗਾ ਜ਼ਿਲ੍ਹਾ।
ਠੀਕ ਹੈ ਬਾਈ ਜੀ, ਕਿਹੜਾ ਪਿੰਡ ਹੈ ਜੀ?
ਸੈਦੋ ਕੇ।
ਕਿਹੜਾ, ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ ਜੀ?
ਦੋ ਲੈ ਕੇ ਆਏ ਸੀ।
ਕੋਈ ਹੋਇਆ ਸੇਲ ਜੀ?
ਹਜੇ ਹੈ ਕੋਈ ਨਹੀਂ ਆਇਆ ਹਜੇ।
ਠੀਕ ਹੈ। ਗਾਹਕਗਿਰੀ ਕਿਵੇਂ ਅੱਜ? ਗਾਹਕ ਹੈ ਬਹੁਤ ਹੈ ਜੀ।
ਗਾਹਕ ਗਾਹਕ ਬਹੁਤ ਆ, ਬਹੁਤ ਆ ਗਾਹਕ।
ਠੀਕ ਹੈ ਬਾਈ, ਥੋੜਾ ਤੋੜ ਕੇ ਦਿਖਾ ਦੂੰਗਾ ਜੀ। ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਮੱਝ, ਮੁਰ੍ਹਾ ਨਸਲ ਦੀ। ਚੈੱਕ ਕਰੋ ਮੇਰਾ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਬਸ ਵੀਰੇ ਰੁਕ ਜਾ। ਤੇ ਬਾਈ ਮੁੱਲ ਕਿੰਨਾ ਰੱਖਿਆ ਇਹਦਾ ਜੀ?
ਮੁੱਲ ਇੱਕ ਦਸ।
ਠੀਕ ਹੈ ਬਾਈ, ਇੱਕ ਹੀ ਆਹੀ ਹੈ ਜੀ?
ਹਾਂ ਹਾਂ, ਕਾ ਖੜੀ ਆ।
ਠੀਕ ਹੈ ਬਾਈ ਜੀ, ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਇਹਦੇ ਜੀ?
ਮਾਂ ਤਾਂ ਉਹ ਖੜਾ ਸਰਦਾਰ ਬੈਠਾ।
ਠੀਕ ਹੈ ਬਾਈ ਜੀ। ਬਾਈ
ਹਾਂ।
ਬਹੁਤ ਹੀ ਟੌਪ ਕੁਆਲਿਟੀ ਦੀ ਬੂਰੀ ਮੱਝ, ਪਹਿਲਣ ਹੈ ਬਾਈ ਕਹਿੰਦਾ। ਇਹਦੇ ਬਾਰੇ ਲਵਾਂਗੇ ਆਪਾਂ ਬਾਈ ਕੋਲ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ, ਕੁੰਡੀ ਹੈ ਤੇ ਬਹੁਤ ਹੀ ਟੌਪ ਕੁਆਲਿਟੀ ਦੀ ਹੈ ਬਾਈ ਜੀ। ਥਣਾਂ ਵਿੱਚ ਪ੍ਰੋਪਰ ਗੈਪ ਹੈ, ਚੈੱਕ ਕਰੋ ਮੇਰਾ ਵੀਰ। ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ। ਆ ਮੋੜ ਦੋ ਵੀਰੇ, ਬਹੁਤ ਹੀ। ਨਾਲ ਕੀ ਵੀਰੇ ਤੇ ਜੀ? ਨਾਲ ਕੀ ਇਹਦੇ ਥੱਲੇ?
ਕੱਟੀ ਕੱਟੀ।
ਠੀਕ ਹੈ ਬਾਈ ਜੀ। ਤੇ ਨਾਲ ਬਾਈ ਕਹਿੰਦਾ ਕੱਟੀ ਹੈ, ਬਹੁਤ ਹੀ ਟੌਪ ਕੁਆਲਿਟੀ ਦੀ, ਉਹ ਵੀ ਮੋਹਰਾ ਨਸਲ ਦੀ। ਤੇ ਮੱਝ ਬਾਈ ਹੈਗੀ ਪੂਰੀ ਬੂਰੀ ਝੋਟੀ। ਥੱਲੇ ਦੁੱਧ ਪੁੱਛਦੇ ਬਾਈ, ਦੁੱਧ ਕਿੰਨਾ ਥੱਲੇ ਤੇ ਜੀ?
ਅੱਜ ਪੰਜਵਾਂ ਦਿਨ ਸੂਈ ਨੂੰ ਆ, ਨੌਂ ਕਿਲੋ ਬੋਲੀ ਤਿਆਰ ਆ।
ਠੀਕ ਹੈ ਬਾਈ ਜੀ, ਤੇ ਮੁੱਲ ਕਿੰਨਾ ਰੱਖਿਆ ਵੀ ਇਹਦਾ?
ਮੁੱਲ ਰੱਖਿਆ ਇਹਦਾ ਇੱਕ ਚਾਲੀ।
ਅੱਛਾ ਜੀ, ਬਹੁਤ ਜਾਇਜ਼ ਰੇਟ ਰੱਖਿਆ ਜੀ, ਤੇ ਥੋੜਾ ਬਹੁਤਾ ਹਜੇ ਤਾਂ ਹੋਰ ਵਾਧੂਗੀ ਜੀ।
ਹਾਂ, ਦੁੱਧ ਇਹ ਕਰੂਗੀ ਚੌਦਾਂ ਕਿਲੋ, ਬੜਾ ਨਾਰਮਲ ਆ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਤੇ ਵੀਰੇ ਅੱਜ ਜੀ?
ਅੱਜ ਚਾਰ ਲੈ ਕੇ ਆਏ ਤੇ।
ਠੀਕ ਹੈ ਬਾਈ ਜੀ, ਤੇ ਗਾਹਕ ਹੈ ਅੱਜ ਜੀ?
ਗਾਹਕ ਠੀਕ ਠੀਕ ਆ, ਨਾ ਤੇਜ਼ ਆ ਨਾ ਠੰਡੇ ਆ ਕੰਮ।
ਅੱਛਾ, ਕੋਈ ਹੋਈ ਸੇਲ ਜੀ?
ਹਾਂ, ਦੋ ਹੋ ਗਏ।
ਠੀਕ ਹੈ ਬਾਈ ਜੀ।
ਹਾਂ
ਤੇ ਜਿਹੜੀ ਅਗਲੀ ਝੋਟੀ ਖੜੀ ਹੈ ਮੋਹਰਾ ਬਾਈ, ਇਹ ਆਪਣੀ ਹੋਈ ਜੀ ਵੀ?
ਹਾਂ, ਇਹ ਵੀ ਆਪਣੀ,
ਤੇ ਇਹਦਾ ਕਿੰਨਾ ਕੀ ਹਿਸਾਬ ਦਾ? ਪਹਿਲੇ ਸੂਏ ਵੀ ਪਹਿਲਣੇ ਜੀ?
ਇਹ ਵੀ ਪਹਿਲਣੇ ਆ।
ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ। ਬਾਕੀ ਸਿੰਗਾਂ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਹੀ ਖੁੰਡੇ ਨੇ। ਤੇ ਬਾਕੀ ਬਾਈ ਨਾਲ ਕੀ ਵੀਰੇ ਤੇ ਨਾਲ ਬਾਈ ਨੀਲੀ ਰਾਵੀ ਪਿਓਰ ਕੱਟੀ ਹੈ। ਤੇ ਬਾਕੀ ਬਈ ਅਟਰ ਕੁਆਲਿਟੀ ਚੈੱਕ ਕਰੋ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਚਾਰੇ ਖੁਰ ਪ੍ਰੋਪਰ ਚਿੱਟੇ ਨੇ ਬਾਈ ਜੀ, ਤੇ ਚੰਗਾ ਪਸ਼ੂ ਬਾਈ ਜੀ।
ਹਾਂ ਹਾਂ।
ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ। ਬਾਈ ਕੋਲੋਂ ਲਵਾਂਗੇ ਇਹਦੇ ਬਾਰੇ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਬਾਈ ਕਹਿੰਦਾ ਇੱਕ ਵੀਹ ਮੰਗਦੇ, ਇਹਦੇ ਇੱਕ ਵੀਹ ਦੀ ਡਿਮਾਂਡ ਹੈ।
ਤੇ ਥੋੜਾ ਬਹੁਤਾ ਮਾਣ ਤਾਣ ਪੁੱਛਦੇ ਬਾਈ ਕਰੇਗਾ ਨਹੀਂ। ਬਹੁਤ ਹੀ ਜਾਇਜ਼ ਰੇਟ ਹੈ ਬਾਈ ਕਹਿੰਦਾ। ਬਾਕੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਲੈਣੇ ਆਪਾਂ ਜੀ, ਕਮੈਂਟ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਵੀਡੀਓ ਨੂੰ ਗਰੁੱਪਾਂ 'ਚ, WhatsApp ਗਰੁੱਪਾਂ 'ਚ ਜ਼ਰੂਰ ਸ਼ੇਅਰ ਕਰਿਆ ਕਰੋ ਮੇਰਾ ਵੀਰ, ਤਾਂ ਕਿ ਬਾਈ ਜੀ ਵੱਧ ਤੋਂ ਵੱਧ ਸਪੋਰਟ ਸਾਥ ਚਾਹੀਦਾ ਤੁਹਾਡਾ ਜੀ। ਤੇ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ, ਤੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਮੇਰਾ ਵੀਰ। ਨਹੀਂ
ਇਹ ਇਹਦਾ ਇੱਕ ਵੀ
ਅੱਛਾ, ਇਹਦੇ ਵਿੱਚ ਮਾਣ ਤਾਣ ਹੋ ਜੀ ਥੋੜਾ ਬਹੁਤ ਹੀ।
ਵਧੀਆ ਹੋ ਜਾਊਗਾ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਠੀਕ ਹੈ, ਆਪਾਂ ਲਿਆਉਂਦੇ ਕਿੱਥੋਂ ਵੈਸੇ ਮਾਲ ਵੀਰ ਸਾਰਾ ਹੀ?
ਹੈ ਪੂਰੇ ਲੱਖ ਪੂਰੇ ਲੱਖ ਦੀ ਦੇ ਦਾਂਗੇ। ਮਾਲ ਆਪਣਾ ਵੀਰੇ ਉਧਰੋਂ ਸਰਸੇ ਏਰੀਏ ਤੋਂ ਹੀ ਆਉਂਦਾ।
ਠੀਕ ਹੈ ਬਾਈ ਜੀ। ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਆਪ- ਆਪਾਂ ਮੰਡੀਆਂ ਸਾਰੀਆਂ ਲਾਉਂਦੇ ਆ, ਕੋਈ ਵੀ ਨਹੀਂ ਛੱਡਦੇ ਵੀਰੇ।
ਠੀਕ ਹੈ ਬਾਈ ਜੀ।
ਕੁਰਾਲੀ, ਖੰਨਾ, ਜਗਰਾਵਾਂ।
ਤੇ ਘਰੇ ਵੀ ਪਸ਼ੂ ਹੁੰਦੇ ਹੋਣੇ ਬਾਈ ਜੀ?
ਹਾਂ, ਘਰੇ ਵੀ ਹੁੰਦੇ ਨੇ ਵੀਰੇ।
ਤੇ ਫੋਨ ਕਰਕੇ ਮਤਲਬ ਆ ਸਕਦਾ ਤੁਹਾਡੇ ਘਰੇ?
ਹਾਂ, ਆ ਸਕਦਾ, ਕੋਈ ਦਿੱਕਤ ਨਹੀਂ।
ਠੀਕ ਹੈ ਬਾਈ ਜੀ। ਤੇ ਬਾਈ ਜਿਹੜੀ ਅੱਗੇ ਆ ਖੜੀ ਹੈ ਮੋਹਰਾ ਨਸਲੀ ਝੋਟੀ?
ਇਹ ਇਹ ਵੀ ਸੇਲ ਹੋ ਗਈ।
ਅੱਛਾ, ਸੇਲ ਹੋ ਗਈ ਬਾਈ ਜੀ।
ਹਾਂ, ਇਹ ਸੇਲ ਹੋ
ਤੇ ਬਾਈ ਕਿੰਨੇ ਦੀ ਹੋਈ ਸੇਲ ਜੀ ਇਹ?
ਇਹ ਆਪਣੀ ਹੋਈ ਹੈ ਇੱਕ ਪੈਂਤੀ ਦੀ।
ਅੱਛਾ, ਦੁੱਧ ਕਿੰਨਾ ਸੀਗਾ ਥੱਲੇ ਵੀਰੇ ਤੇ?
ਇਹਦੇ ਦੁੱਧ ਗਿਆਰਾਂ ਕਿਲੋ।
ਅੱਛਾ, ਗਿਆਰਾਂ ਕਿਲੋ ਜੀ। ਪਹਿਲਾਂ ਨੇ ਇਹ ਵੀ ਹੈ ਨਾ ਜੀ?
ਪਹਿਲਣੇ ਆ।
ਠੀਕ ਹੈ ਬਾਈ ਜੀ।
ਹਾਂ ਇਹ ਹਾਂ, ਇਹ ਵੀ ਹੋ ਗਈ।
ਤੇ ਇਹ ਵੀ ਆਪਣੀ ਬਾਈ ਜੀ? ਇਹ ਵੀ ਸੇਲ ਹੋ ਗਈ।
ਹਾਂ ਹਾਂ, ਚਾਰੇ ਦੀ।
ਤੇ ਬਾਈ ਜੀ ਇਹ ਵੀ ਝੋਟੀ ਬਾਈ ਕੋਲ ਜਿੰਨੇ ਵੀ ਮਾਲ ਸੀਗਾ ਸਾਰਾ ਵਧੀਆ ਹੀ ਸੀਗਾ ਤੇ ਟੌਪ ਕੁਆਲਿਟੀ ਬਾਈ। ਸਭ ਤੋਂ ਵੱਡੀ ਗੱਲ ਥਣਾਂ ਦੀ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਇਹ ਝੋਟੀ ਦੇ ਬਾਈ ਚੈੱਕ ਕਰੋ ਤੁਸੀਂ, ਚਾਰੇ ਥਣਾਂ ਵਿੱਚ ਇਹਦੇ ਵੀ ਗੈਪ ਹੈ ਤੇ ਸਿੰਗਾਂ ਦੇ ਵੀ ਖੁੰਡੀਆਂ ਨੇ। ਤੇ ਬਾਈ ਆਪਣਾ ਸਾਰਾ ਮਾਲ ਉਧਰ ਹੀ ਆਉਂਦਾ ਹੈ ਜੀ?
ਹਾਂ, ਇਹ ਉਧਰ ਹੀ ਆਉਂਦਾ।
ਠੀਕ ਹੈ ਬਾਈ ਜੀ। ਤੇ ਆਪਣਾ ਪਿੰਡ ਕਿਹੜਾ ਸੀਗਾ ਵੀਰ ਦੱਸਿਆ ਜੀ?
ਆਪਣਾ ਪਿੰਡ ਭਵਾਨੀ ਗੜ੍ਹ ਦੇ ਵਿੱਚ ਘਨੌੜਕੀ,
ਠੀਕ ਹੈ ਬਾਈ ਜੀ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਪਟਿਆਲਾ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਵੀਰ ਆਪਣਾ ਜੀ?
ਅਠਾਨਵੇਂ ਪੰਜ ਪੰਜਾਹ ਛਿਆਨਵੇਂ ਅੱਠ ਸੌ ਚਾਰ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
ਅਠਾਨਵੇਂ ਪੰਜ ਪੰਜਾਹ ਛਿਆਨਵੇਂ ਅੱਠ ਸੌ ਚਾਰ।
ਹਾਂਜੀ। ਤੇ ਨਾਮ ਕੀ ਵੀਰੇ ਆਪਣਾ ਜੀ?
ਜਸਪਾਲ ਸਿੰਘ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਠੀਕ ਠੀਕ।
ਤੇ ਸਾਰੇ ਹੀ ਚੰਗੇ ਸੀਗੇ। ਤੇ ਬਾਕੀ ਬਾਈ ਕਹਿੰਦਾ ਮਾਨਦਾਨ ਖੁੱਲਾ ਕਰ ਦਾਂਗੇ, ਲੱਖ ਰੁਪਏ ਦੀ ਝੋਟੀ ਦੇ ਦਾਂਗੇ। ਤੇ ਬਾਈ ਜੀ ਚੰਗੇ ਪਸ਼ੂ ਨੇ ਬਾਈਆਂ ਕੋਲੇ ਜਿੰਨੇ ਵੀ ਨੇ ਤੇ ਟੌਪ ਕੁਆਲਿਟੀ ਦੇ ਨੇ। ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ, ਮੇਰਾ ਵੀ ਨੰਬਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ। ਤੇ ਬਾਈ ਜੀ ਚੈਨਲ ਆਪਾਂ ਤੇ ਗਰੁੱਪਾਂ ਤੱਕ ਜ਼ਰੂਰ ਸ਼ੇਅਰ ਕਰਿਆ ਕਰੋ ਮੇਰਾ ਵੀਰ। ਤੇ ਬਾਈ ਜੀ ਗਰਮੀ ਬਾਹਲੀ ਹੈ, ਇਹਦੇ ਕਾਰਨ ਪਸ਼ੂ ਨਲਾ ਰਹੇ ਨੇ ਲੋਕ, ਕਿਉਂਕਿ ਬਾਈ ਆਪਾਂ ਨਾਲੋਂ ਦੁੱਗਣੀ ਚੌਗੁਣੀ ਗਰਮੀ ਮੰਨਦੀਆਂ ਨੇ ਪਸ਼ੂ। ਤੇ ਬਾਈ ਜੀ ਬਹੁਤ ਜ਼ਿਆਦਾ ਗਰਮੀ ਦਾ ਹੱਲ ਇਹੀ ਹੈ ਜੀ। ਤੇ ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਮੇਰਾ ਵੀਰ। ਬਹੁਤ ਟੌਪ ਦੀਆਂ ਮੱਝਾਂ ਨੇ ਇੱਥੇ ਆਈਆਂ ਅੱਜ, ਟੌਪ ਕੁਆਲਿਟੀ ਦੀ ਬਾਈ ਜੀ ਮੋਰਾ ਮੱਝ। ਤੇ ਬਾਈ ਅਟਰ ਕੁਆਲਿਟੀ ਚੈੱਕ ਕਰੋ ਮੇਰੇ ਵੀਰ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਆਪਾਂ ਲੈਂਦੇ ਬਾਈ ਕੋਲ ਫੁੱਲ ਜਾਣਕਾਰੀ। ਤੇ ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਚੰਗੀ ਹੈ। ਤੇ ਬਾਈ ਕੋਲ ਲਵਾਂਗੇ ਫੁੱਲ ਜਾਣਕਾਰੀ ਆਪਾਂ ਜੀ, ਤੁਹਾਡੇ ਤੱਕ ਕਰਾਂਗੇ ਸ਼ੇਅਰ। ਤੇ ਚੰਗਾ ਪਸ਼ੂ ਬਾਈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਵੀਰੇ ਆਪਣਾ ਜੀ?
ਸਤਨਾਮ ਸਿੰਘ ਹੈ ਜੀ।
ਠੀਕ ਹੈ ਬਾਈ ਜੀ। ਤੇ ਕਿਹੜਾ ਪਿੰਡ ਹੈ ਵੀਰੇ?
ਆਪਣਾ ਮਹਿਮਦਪੁਰਾ ਜੀ।
ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਫਤਿਹਗੜ੍ਹ ਸਾਹਿਬ ਜੀ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਅੱਜ ਆਪਾਂ ਜੀ?
ਚਾਰ ਹੈ ਜੀ।
ਠੀਕ ਹੈ ਬਾਈ ਜੀ। ਤੇ ਕਿਵੇਂ ਗਾਹਕ ਕਿਵੇਂ ਅੱਜ ਵੈਸੇ ਜੀ? ਅੱਜ ਇੱਧਰ ਹੋ ਜਾਵੇ।
ਠੀਕ ਹੈ ਜੀ, ਦਰਮਿਆਨਾ ਗਾਹਕ ਆ ਜੀ।
ਠੀਕ ਹੈ ਜੀ। ਤੇ ਕੋਈ ਹੋਈ ਸੇਲ ਜੀ ਆਪਣੀ?
ਸੇਲ ਹੋਈ ਹੈ ਜੀ।
ਠੀਕ ਹੈ ਬਾਈ ਜੀ।
ਵੇਚੇ ਦੋ ਮੱਝਾਂ।
ਜਿਹੜੀ ਆ ਆਪਣੀ ਮੱਝ ਹੈ ਜੀ, ਇਹ ਕਿਹੜੇ ਸੂਏ ਸੂਣਾ ਇਹਨੇ ਜੀ?
ਹਾਂਜੀ। ਦੂਜਾ ਨਾ ਜੀ।
ਅੱਛਾ, ਦੂਜੇ ਜੀ। ਕਿੰਨਾ ਦੁੱਧ ਕੱਢ ਜੂ ਇਸ ਵਾਰੀ ਜੀ ਇਹ?
ਦੁੱਧ ਕੱਢ ਜੂ ਤੇਰਾਂ ਚੌਦਾਂ ਕਿਲੋ ਜੀ।
ਠੀਕ ਹੈ ਬਾਈ ਜੀ। ਤੇ ਉਦਾਂ ਠੰਡੀ ਹੈ ਪੂਰੀ, ਸੀਲ ਹੈ ਜੀ?
ਪੂਰੀ ਸੀਲ ਹੈ ਜੀ, ਕੋਈ ਅੰਤ ਹੀ ਨਹੀਂ ਹੈਗਾ, ਜਮਾ ਖਰਾ ਜਾਨਵਰ ਹੋਊਗਾ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂ।
ਤੇ ਆਪਾਂ ਬਾਈ ਇਸ ਤੋਂ ਇਲਾਵਾ ਹੋਰ ਵੀ ਕੋਈ ਮੰਡੀ ਲਾਉਂਦੇ ਆ ਜੀ?
ਹੋਰ ਸਾਰੀਆਂ ਮੰਡੀਆਂ ਲੱਗੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ ਕਿਹੜਾ ਦੱਸਿਆ ਸੀਗਾ ਵੀਰੇ ਆਪਣਾ ਜੀ?
ਸਾਡਾ ਪਿੰਡ ਮਹਿਮਦਪੁਰਾ ਜੀ, ਫਤਿਹਗੜ੍ਹ ਸਾਹਿਬ ਹੈ ਜੀ।
ਅੱਛਾ, ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਤੇ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਇਸ ਤੋਂ ਇਲਾਵਾ ਜੀ?
ਆਪਾਂ ਮੰਡੀ ਕੁਰਾਲੀ ਲਾਉਣੇ ਜੀ, ਖੰਨਾ ਇਹ ਖੰਨੇ ਵਾਲੀ ਸਾਰੀਆਂ ਲਾਈ ਦੀਆਂ ਜੀ, ਕੁਰਾਲੀ ਵਾਲੀ ਸਾਰੀਆਂ ਲਾਈ ਦੀਆਂ ਜੀ, ਬਾਹਰ ਵੀ ਜਾਈਦਾ ਧਨੌਲੇ ਵਾਲੀ ਵੀ, ਬਾਕੀ ਜਗਰਾਵਾਂ ਵੀ ਜਾਂਦੇ ਜੀ।
ਹਾਂਜੀ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਸ ਵਾਰੀ ਕਿਆ ਕਹਿੰਦੇ, ਇਹਦਾ ਮੁੱਲ ਕਿੰਨਾ ਰੱਖਿਆ ਆਪਾਂ ਵੈਸੇ ਜੀ?
ਇਹਦਾ ਮੁੱਲ ਕਰਦੇ ਆ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਅੱਛਾ ਜੀ। ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ?
ਮਾਨ ਨਾਲ ਛੱਡ ਦੂੰਗੇ ਵੀਹ ਹਜ਼ਾਰ ਹੋਰ ਜੀ।
ਠੀਕ ਹੈ ਬਾਈ ਜੀ। ਤੇ ਆਪਣੇ ਘਰੇ ਪਸ਼ੂ ਹੁੰਦਾ ਇੱਕ ਅੱਧਾ ਖੜਾ ਜੀ?
ਥੋੜੇ ਜਿਹੇ ਜਾਨਵਰ ਚੰਗੇ ਹੁੰਦੇ ਜੀ।
ਠੀਕ ਹੈ ਬਾਈ ਜੀ। ਤੇ ਬਾਈ ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਜੀ?
ਮੋਬਾਈਲ ਨੰਬਰ ਲਾ ਲਓ ਜੀ, ਪਚਾਨਵੇਂ ਜ਼ੀਰੋ ਚੌਦਾਂ ਜੀ, ਪਚਾਨਵੇਂ ਜ਼ੀਰੋ ਪੰਦਰਾਂ ਜੀ, ਇਕਾਹਠ ਤਿੰਨ ਸੌ ਸਤਾਈ।
ਹਾਂਜੀ। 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 ਇੱਕ ਵਾਰ ਦੁਬਾਰੇ ਬੋਲ ਦਿਓ ਜੀ।
ਪਚਾਨਵੇਂ ਜ਼ੀਰੋ ਪੰਦਰਾਂ ਜੀ, ਇਕਾਹਠ ਤਿੰਨ ਸੌ ਸਤਾਈ।
ਹਾਂਜੀ। ਠੀਕ ਹੈ ਜੀ। ਨਾਮ ਕੀ ਦੱਸਿਆ ਸੀਗਾ ਵੀਰੇ ਆਪਣਾ ਜੀ?
ਗੁਰਦੀਪ ਸਿੰਘ ਆ ਜੀ।
ਠੀਕ ਹੈ ਬਾਈ ਜੀ। ਤੇ ਕਿਸੇ ਨੇ ਆਉਣਾ ਹੋਵੇ ਫੋਨ ਕਰਕੇ ਆ ਸਕਦਾ ਜੀ?
ਆ ਜਾਓ ਜੀ, ਆ ਜਾਓ, ਆਇਆ ਕਰੋ, ਖੜਾ ਘਰ ਆ ਜੀ, ਜਦ ਮਰਜ਼ੀ ਆਓ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਕੋਲੇ ਬਹੁਤ ਹੀ ਟੌਪ ਕੁਆਲਿਟੀ ਦੀ ਮੱਝ ਹੈ ਬਾਈ ਮੋਹਰਾ। ਤੇ ਆਪਾਂ ਬਾਈ ਦਾ ਨੰਬਰ ਸ਼ੇਅਰ ਕਰਤਾ, ਬਾਈ ਦਾ ਵਪਾਰ ਦਾ ਕੰਮ ਹੈ ਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਐਦਾਂ ਦੇ ਪਸ਼ੂ ਬਾਈ ਕਹਿੰਦਾ ਵੀ ਆਉਂਦੇ ਰਹਿੰਦੇ ਸਾਡੇ ਕੋਲੇ, ਤੇ ਚੰਗੇ ਪਸ਼ੂ ਆ ਬਾਈ ਜੀ, ਚੰਗਾ ਪਸ਼ੂ ਬਾਈ ਜੀ। ਠੀਕ ਹੈ ਬਾਈ। ਅਡਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਮੱਝ ਦੀ, ਤੇ ਰੇਟ ਬਾਈ ਨੇ ਬਹੁਤ ਜਾਇਜ਼ ਰੇਟ ਰੱਖਿਆ, ਤੇ ਟੌਪ ਕੁਆਲਿਟੀ ਹੈ ਬਾਈ ਜੀ ਮੋਹਰਾ ਨਸਲ 'ਚ। ਚੰਗੇ ਪਸ਼ੂ ਆਏ ਹੋਏ ਨੇ ਮੇਲੇ 'ਚ ਜੀ। ਤੁਸੀਂ ਵੀ ਇੱਥੇ ਆ ਸਕਦੇ ਹੋ, ਮੰਡੀ ਲਾ ਸਕਦੇ ਹੋ ਜੀ, ਤੇ ਚੰਗੇ ਪਸ਼ੂ ਲੈ ਸਕਦੇ ਹੋ ਜੀ। ਤੇ ਟੌਪ ਕਲਾਸ ਦੀਆਂ ਇੱਥੇ ਕੱਟੀਆਂ ਵੱਛੀਆਂ ਵੀ ਮਿਲ ਜਾਂਦੀਆਂ ਨੇ। ਜੇ ਕੋਈ ਲੈਣ ਦਾ ਸ਼ੌਂਕੀ ਹੈ ਮੰਡੀ ਜ਼ਰੂਰ ਆਵੇ ਜੀ। ਤੇ ਚੱਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਵਧੀਆ ਜੀ, ਬਹੁਤ ਵਧੀਆ।
ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਜੀ?
ਅਸੀਂ ਤਿੰਨ ਪਸ਼ੂ ਲੈ ਕੇ ਆਏ ਬਾਈ।
ਕੋਈ ਗਾਹਕ ਹੋਈ ਸੇਲ ਜੀ?
ਹਾਂ, ਦੋ ਪਸ਼ੂਆਂ ਦੀ ਸੇਲ ਹੋ ਗਈ ਹੈ ਜੀ, ਮੈਂ ਦੀ ਸੇਲ ਹੋਈ ਪਈ ਹੈ ਵੀ।
ਠੀਕ ਹੈ ਬਾਈ ਜੀ। ਜਿਹੜੀ ਆ ਝੋਟੀ ਹੈ ਇਹ ਕਿ ਮੱਝ ਕਿਹੜੇ ਸੂਏ ਸੂਈ ਹੈ ਜੀ? ਸੂਈ ਹੈ ਜੀ ਇਹ?
ਇਹ ਤੀਏ ਸੂਏ ਝੋਟੀ ਸੂਈ।
ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਮੱਝ ਤੀਜੇ ਸੂਏ ਸੂਈ ਹੈ ਬਾਈ ਕਹਿੰਦਾ। ਤੇ ਬਾਈ ਜੀ ਦੁੱਧ 'ਚ ਖਰੀ ਹੈ ਪੂਰੀ, ਬਾਕੀ ਥਣਾਂ ਨਿਖੜਵੇਂ ਪੂਰੇ, ਟੌਪ ਕੁਆਲਿਟੀ ਦੀ ਹੈ, ਮੋਹਰਾ ਨਸਲ ਦੀ। ਬਾਈ ਮੋੜ ਲਓ, ਕੋਈ ਨਹੀਂ ਜੀ। ਤੇ ਬੱਚਾ ਕਿਆ ਨਾਲ ਬਾਈ ਇਹਦੇ ਜੀ?
ਪਾਡੀ ਆ ਪਾਡੀ।
ਠੀਕ ਹੈ ਬਾਈ ਜੀ, ਕੱਟਾ ਨਾਲ ਮੋਹਰਾ ਨਸਲ ਦਾ ਪਿਓਰ।
ਮੋਹਰਾ ਨਸਲ ਆ, ਮੈਂ
ਤੇ ਮੈਂ ਅਸੀਂ ਫੁੱਲ ਪਿਓਰ ਮੋਹਰਾ। ਤੇ ਬਾਈ ਇਲਾਕਾ ਕਿਹੜਾ ਆਪਣਾ, ਪਿੰਡ ਕਿਹੜਾ ਜੀ?
ਸਾਡਾ ਅੰਮ੍ਰਿਤਸਰ ਜੀ।
ਠੀਕ ਹੈ ਬਾਈ ਜੀ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਹਾਂਜੀ, ਅੰਮ੍ਰਿਤਸਰ ਹੀ ਜ਼ਿਲ੍ਹਾ ਪੈਂਦਾ ਬਾਈ।
ਠੀਕ ਹੈ ਬਾਈ ਜੀ।
ਹਾਂਜੀ, ਨਾਮ ਬਲਵਿੰਦਰ ਸਿੰਘ ਪਹਿਲਵਾਨ।
ਆਪਣਾ ਨਾਮ ਕੀ ਦੱਸਿਆ ਜੀ? ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਜੀ?
ਆਪਾਂ ਜੀ ਰਾਮਪੁਰਾ ਫੂਲ, ਇਹਦਾ ਧਰਨੌਲਾ, ਖੰਨਾ, ਅਤੇ ਸਾਰੀਆਂ ਮੰਡੀਆਂ ਮੰਨ ਲਓ ਜਗਰਾਉਂ ਜਗਰਾਉਂ ਸਾਰੀਆਂ ਮੰਡੀਆਂ ਲਾਈ ਦੀਆਂ।
ਹਾਂਜੀ। ਠੀਕ ਹੈ ਵੀਰੇ। ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਨੜਿਨਵੇਂ ਇੱਕ ਅਠਤਾਲੀ ਤਿਰਾਸੀ ਨੌ ਪਝੱਤਰ, ਨੜਿਨਵੇਂ ਇੱਕ ਅਠਤਾਲੀ ਤਿਰਾਸੀ ਨੌ ਪਝੱਤਰ।
ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਠੀਕ ਹੈ ਬਾਈ। ਤੇ ਘਰੇ ਪਸ਼ੂ ਹੁੰਦਾ ਬਾਈ ਜੀ?
ਬਹੁਤ ਪਸ਼ੂ ਜੀ, ਦਸ ਮੈਸਾਂ ਘਰੇ ਖੜੀਆਂ।
ਠੀਕ ਹੈ ਜੀ, ਮਤਲਬ ਫੋਨ ਕਰਕੇ ਅਸੀਂ ਹੁਣ ਆ ਸਕਦਾ ਜੀ?
ਹਾਂਜੀ, ਆ ਸਕਦਾ ਜੀ, ਆ ਸਕਦਾ।
ਠੀਕ ਹੈ ਬਾਈ ਜੀ।
ਤਿੰਨ ਮਹੀਆਂ ਵਿਕਰੀ ਵਾਲੀਆਂ ਘਰੇ ਵੀ ਖੜੀਆਂ।
ਠੀਕ ਹੈ ਬਾਈ ਜੀ।
ਠੀਕ ਜੀ।
ਤੇ ਜੇਕਰ ਹੁਣ ਕਿਸੇ ਦੂਰੋਂ ਆਉਣਾ ਹੈ, ਰਹਿਣ ਰੂਣ ਦਾ ਪ੍ਰਬੰਧ ਹੈ ਬਾਈ ਜੀ?
ਹਾਂ, ਫੁੱਲ ਜੀ ਫੁੱਲ, ਕਮਰੇ ਬਣੇ, ਕੋਠੀ ਬਣੀ, ਥੱਲੇ ਗੋਦਾਮ, ਉੱਤੇ ਰਿਹਾਇਸ਼।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤੇ ਬਾਕੀ ਗਾਹਕ ਠੀਕ ਹੈ ਅੱਜ ਵੈਸੇ?
ਓਕੇ ਜੀ ਭਾਈ। ਹਾਂਜੀ, ਗਾਹਕ ਠੀਕ ਜੀ।
ਠੀਕ ਹੈ ਬਾਈ ਜੀ, ਓਕੇ ਜੀ।
ਠੀਕ ਹੈ ਭਾਈ ਜੀ, ਬਹੁਤ ਧੰਨਵਾਦ ਜੀ।
ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਈ ਬਹੁਤ ਟੌਪ ਦੇ ਜਾਨਵਰ ਆਏ ਸੀਗੇ ਅੱਜ ਜੀ, ਬਾਕੀ ਰੇਟ ਵੀ ਜਾਇਜ਼ ਹੀ ਸੀਗਾ, ਕਈ ਮੱਝਾਂ ਦਾ ਰੇਟ ਜ਼ਿਆਦਾ ਸੀਗਾ ਜੀ। ਤੇ ਬਾਕੀ ਜੇ ਕੋਈ ਬਾਈ ਵੀਡੀਓ ਨੂੰ ਪੂਰਾ ਦੇਖਿਆ ਕਰੋ, ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਕਮੈਂਟ 'ਚ ਜ਼ਰੂਰ ਦੱਸਿਆ ਕਰੋ ਮੇਰਾ ਵੀਰ, ਕਿਉਂਕਿ ਤੁਹਾਡੇ ਦੇਖਣ ਵਾਲੀ ਆਪਣਾ ਸਾਰਾ ਕੁਝ ਹੈ, ਕਿਉਂਕਿ ਆਪਣੇ 'ਚ ਵੀ ਕੋਈ ਕਮੀ, ਸਾਡੇ 'ਚ ਕਮੀ ਪੇਸ਼ੀ ਹੋ ਸਕਦੀ ਵੀਡੀਓ ਬਣਾਉਣ 'ਚ, ਤੁਸੀਂ ਦੱਸਿਆ ਕਰੋ ਵੀਰ, ਆਪਾਂ ਉਹ ਘਾਟ ਪੂਰੀ ਕਰਾਂਗੇ ਜੀ ਤੁਹਾਡੀ ਹਰ ਇੱਕ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ ਜੀ, ਧੰਨਵਾਦ ਵੀਰੇ। ਠੀਕ ਹੈ ਬਾਈ ਜੀ।